ਚਲੋ ਠੀਕ। ਬਹੁਤ ਬਹੁਤ ਧੰਨਵਾਦ ਡਾਕਟਰ ਸਤਵਿੰਦਰ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਵਧੀਕ ਪ੍ਰਸਾਰ ਡਾਇਰੈਕਟਰ ਡਾਕਟਰ ਤਰਸੇਮ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਬੈਠੇ ਸਾਡੇ ਗਰੁੱਪ ਦੇ ਸੰਸਥਾਪਕ can commissioner doctor Amrik Singh ji, ਸਾਡੇ ਬੜੇ ਪਿਆਰੇ ਡਾਕਟਰ ਸ਼ਮੇਸ਼ ਚੋਪੜਾ ਜੀ, ਔਰ ਪਿਛਲੀ ਲਾਈਨ 'ਚ ਜਿੰਨੇ ਵੀ ਸਾਡੇ ਬਹੁਤ ਸਾਰੇ ਬੜਾ ਸਨੇਹ ਆ ਜਿਨ੍ਹਾਂ ਨਾਲ ਬੜੇ ਚਿਰਾਂ ਤੋਂ ਸਾਰੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿਗਿਆਨੀ ਜਿੰਨੇ ਇਕੱਠੇ ਹੋਏ ਆ ਔਰ ਸੀਆਈਏ ਵੱਲੋਂ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਆ, ਉਹਦੇ ਭਾਈ ਸਾਹਿਬ ਤੇ ਮੇਰੇ ਕਿਸਾਨ ਵੀਰ ਜਿਹੜੇ ਸਾਹਮਣੇ ਬੈਠੇ, ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਮੇਰੇ ਤੋਂ ਪਹਿਲਾਂ PAU ਦੇ ਜਿੰਨੇ ਵੀ ਵਿਗਿਆਨੀ ਨੇ, ਸੁਘੜ ਸਿਆਣੇ, ਤੁਹਾਨੂੰ ਸਾਰਾ ਨਾ ਮਿੱਟੀ ਬਾਰੇ, ਮਨੁੱਖ ਦੀ ਸਿਹਤ ਬਾਰੇ, ਫਲ ਫਰੂਟ ਬਾਰੇ, ਫਸਲ ਦੀ ਸਿਹਤ ਬਾਰੇ ਗੱਲਾਂ ਹੋਈਆਂ। ਹੁਣ ਜਿਹੜੀ ਅੱਜ ਖਾਸ ਤਕਨੀਕ ਤੁਹਾਨੂੰ ਵਿਖਾਉਣੀ ਆ ਟ੍ਰਿਪਲ ਸੀਡਿੰਗ, ਉਹਦੀ ਗੱਲ ਵੀ ਬਾਅਦ ਚ ਕਰਾਂਗੇ, ਪਰ ਜੋ ਡਾਕਟਰ ਸਤਵਿੰਦਰ ਨੇ ਜਿੱਦਾਂ ਗੱਲ ਕੀਤੀ ਆ ਵੀ ਅਸੀਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇੱਧਰ ਹੜ੍ਹ ਪੀੜਤ ਏਰੀਏ ਦੇ ਵਿੱਚ ਸਾਨੂੰ ਮੌਕਾ ਮਿਲਿਆ ਸਾਡੇ ਗਰੁੱਪ ਨੂੰ, ਜੰਗ ਨਿਊਟੋ ਫਾਰਮ ਗਰੁੱਪ ਨੂੰ। ਮੈਨੂੰ ਲੱਗਦਾ ਜੋ ਸਾਡਾ ਤਜਰਬਾ ਨਾ, ਗੱਲ ਮਨੁੱਖ ਦੀ ਮਾਨਸਿਕ ਸਿਹਤ ਤੇ ਨੈਤਿਕ ਸਿੱਖਿਆ ਤੇ ਵੀ ਕਰਨੀ ਪੈਣੀ ਆ। ਲੋਕ ਇਹੋ ਹੀ ਹਾਲਾਤ ਰਿਹਾ ਤੇ ਲੋਕਾਂ ਨੇ ਜ਼ੋਂਬੀਜ਼ ਬਣ ਜਾਣਾ। ਜ਼ੋਂਬੀ ਸਮਝਦੇ ਜੇ? ਆਦਮਖੋਰ, ਇੱਕ ਦੂਜੇ ਨੂੰ ਖਾਣ ਵਾਲੇ। ਇਹ ਜਿਹੜਾ ਅਸੀਂ ਬਿਰਤਾਂਤ ਸਿਰਜਦੇ ਆ ਨਾ, ਬੜਾ ਡਿੰਗ ਡਿੰਗ ਕੇ ਕਹਿੰਦੇ ਆ ਪੰਜਾਬੀ ਬੜੀ ਚੜ੍ਹਦੀ ਕਲਾ ਵਾਲਾ ਕੌਮ ਆ, ਫਲਾਣ ਆ, ਢੀਂਗ ਆ। ਜਦੋਂ ਵਾਹ ਪੈਂਦਾ ਨਾ, ਫਿਰ ਬੰਦੇ ਦਾ ਬੰਦੇ ਦੇ ਕਰੈਕਟਰ ਦਾ ਪਤਾ ਲੱਗਦਾ। ਰੱਜੇ ਪੁੱਜੇ ਲੋਕ ਵੀ ਜਿਹੜੇ ਆ, ਜੇ ਮਹਾਰਾਜ ਵੱਲੋਂ ਸੇਵਾ ਲੱਗੀ ਸਾਨੂੰ ਪੰਦਰਾਂ ਸੌ ਏਕੜ ਪੰਜਾਂ ਪਿੰਡਾਂ ਦੇ ਵਿੱਚ ਅਸੀਂ ਕਣਕ ਬੀਜਣੀ ਸੀ, ਉਹਨਾਂ ਪਿੰਡਾਂ ਚੋਂ ਕੁਝ ਇੱਥੇ ਸਾਡੇ ਵੀਰ ਆਏ ਵੀ ਆ ਮੁਤਬਰ। ਜਿਹੜਾ ਤੇ ਗਰੀਬ ਆ, ਬਹੁਤ ਲੋੜਵੰਦ ਆ, ਉਹ ਤਾਂ ਬੰਦਾ ਤਰਲੇ ਕਰਦਾ ਜੱਚਦਾ ਵੀ ਆ, ਤੇ ਜਿਹਦਾ ਨੁਕਸਾਨ ਹੀ ਨਹੀਂ ਹੋਇਆ ਤੇ ਜਾਂ ਬਹੁਤ ਥੋੜਾ ਹੋਇਆ, ਉਹ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਇਦਾਂ ਦੀਆਂ ਹਰਕਤਾਂ ਕਰਕੇ ਕੀ ਸਾਬਤ ਕਰਦਾ? ਬਾਹਰੋਂ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਏਜੰਸੀਆਂ ਆ ਰਹੀਆਂ ਇਸ ਚੀਜ਼ ਨੂੰ ਕਵਰ ਕਰਨ ਵੀ ਕਿੱਦਾਂ ਨੁਕਸਾਨ ਹੋਇਆ, ਇਹਦੇ ਕਾਰਨ ਕੀ ਹੈ, ਇਹਦੀਆਂ ਜੜ੍ਹਾਂ ਕੀ ਹੈ। ਜੜ੍ਹ ਤੇ ਤਾਂ ਕਦੇ ਪੰਜਾਬੀਆਂ ਨੇ ਕਦੀ ਕੰਮ ਕੀਤਾ ਹੀ ਨਹੀਂ। ਜੇ ਜੜ੍ਹ ਤੇ ਕੰਮ ਕੀਤਾ ਹੁੰਦਾ ਤੇ ਆ ਸਾਨੂੰ ਪਰਾਲੀ ਨੂੰ ਅੱਗ ਲਾਉਣ ਦੀ ਥੋੜਾ ਲੋੜ ਪੈਣੀ। ਉਹ ਜਦੋਂ ਆਉਂਦੇ ਆ, ਉਹਨਾਂ ਅੱਗੇ ਰੱਜ ਕੇ ਝੂਠ ਬੋਲਦੇ ਆ ਵੀ ਬੜੀ ਜੀ ਸਾਡਾ ਤੇ ਅੱਜ ਨੁਕਸਾਨ ਹੋਇਆ, ਦੂਜੇ ਦਿਨ ਅਸੀਂ ਚੜ੍ਹਦੀ ਕਲਾ 'ਚ ਹੋ ਗਏ। ਪਰ ਸਾਡੀ ਹੀ ਮਾਨਸਿਕ ਰੂਪ 'ਚ ਚੜ੍ਹਦੀ ਕਲਾ 'ਚ ਨਹੀਂ ਹੈਗੇ। ਆ ਸਵੇਰ ਦੀ ਗੱਲ ਸੀ, ਆ ਦੋ ਵਾਰੀ ਇਹਨਾਂ ਨੇ ਮੇਰਾ ਨਾਮ ਪੁਕਾਰਿਆ, ਮੈਂ ਇਸ ਕਰਕੇ ਨਹੀਂ ਆਇਆ, ਮੇਰਾ ਵੀ ਮਨ ਸੀ ਵੀ ਆਪਣੇ ਸਾਥੀਆਂ ਦੇ ਵਿੱਚ ਬੈਠਾ ਇਹਨਾਂ ਨਾਲ ਕੋਈ ਗੱਲਬਾਤ ਕਰਾਂ। ਉਹ ਸਾਨੂੰ, ਮੈਨੂੰ ਤੇ ਮੇਰਾ ਸਾਡੇ ਗਰੁੱਪ ਦਾ ਖਜ਼ਾਨਚੀ ਆ ਸਰਦਾਰ ਕੁਲਵਿੰਦਰ ਸਿੰਘ, ਉਹਦੇ ਤੇ ਤੇ ਬਹੁਤਾ ਹੀ ਜ਼ਿਆਦਾ ਭਾਰ ਆ ਨਾ। ਤੋਂ ਪਿੰਡਾਂ ਦੇ ਵਿੱਚੋਂ ਜਿਹੜਾ ਪ੍ਰੈਸ਼ਰ ਆ, ਸਾਡੇ ਕੋਲ ਡੀਏਪੀ ਦੀ ਕਮੀ ਆ ਗਈ। ਸਾਡੇ ਕੋਲ ਛੇ ਸੌ ਬੋਰੀ ਹੀ, ਛੇ ਸੌ ਏਕੜ 'ਚ ਹੀ ਬੀਜੀ ਜਾਣੀ ਹੈ ਨਾ, ਨੌ ਸੌ ਏਕੜ ਆਨ ਦਾ ਵੇ ਆ ਜਿਹੜੀ ਉਹਦੀ ਡਾਇਆ ਵਾ, ਪਰ ਲੋਕਾਂ ਕੋਲ ਬਿਲਕੁਲ ਸਬਰ ਨਹੀਂ ਹੈਗਾ।
ਬੜੀ ਔਖੀ ਸਥਿਤੀ। ਮੈਂ ਸੋਚਦਾ ਹਾਂ ਵੀ ਜੇ ਇਦਾਂ ਦਾ ਹੀ ਨਜ਼ਰੀਆ ਰਿਹਾ ਸਾਡੇ ਭਰਾਵਾਂ ਦਾ ਤੇ ਸਾਡੀ ਆਉਣ ਵਾਲੀ ਜਿਹੜੀ ਐਗਰੀਕਲਚਰ ਛੱਡੋ, ਜਿਹੜੀ ਸਾਡੀ ਫਸਲ ਛੱਡੋ ਤੁਸੀਂ, ਅਗਲੀ ਨਸਲ ਦਾ ਕੀ ਬਣੂਗਾ? ਥੋੜਾ ਜਿਹਾ ਇਹਦੇ ਇਧਰਲੇ ਵੀ ਸਾਨੂੰ ਥੋੜਾ ਜਿਹਾ ਮੁਲਾਂਕਣ ਤੇ ਇਹਦਾ ਵਿਸ਼ਲੇਸ਼ਣ ਕਰਨਾ ਪਊਗਾ। ਤੇ ਉਹ ਜਿਹੜੀ ਪੜ੍ਹੀ ਲਿਖੀ ਜਮਾਤ ਆ, ਇਹਨਾਂ ਤੋਂ ਬਿਹਤਰ ਕੋਈ ਨਹੀਂ ਕਰ ਸਕਦਾ। ਬਖੈਰ ਇਹਨਾਂ ਦੇ ਬਥੇਰੇ ਤਜਰਬੇ ਆ, ਕਿਉਂਕਿ ਸਾਡੇ ਵਿੱਚ ਹੀ ਰਹਿੰਦੇ ਆ। ਪਰ ਜੇ ਬਿਪਤਾ ਦੇ ਸਮੇਂ ਵਿੱਚ ਬਿਪਤਾ ਵਾਲੇ ਇਲਾਕੇ ਦੇ ਵਿੱਚ ਹੀ ਦੀਵਾਲੀ ਵਾਲੇ ਦਿਨ ਸਭ ਤੋਂ ਵੱਧ ਪਟਾਕੇ ਚੱਲਣ ਤੇ ਫਿਰ ਥੋੜਾ ਜਿਹਾ ਸਵਾਲੀਆ ਨਿਸ਼ਾਨ ਤੇ ਲੱਗਦਾ ਹੀ ਆ ਨਾ। ਜੇ ਹੜ੍ਹ ਵਾਲੇ ਇੰਨੇ ਜਿੱਥੇ ਇੰਨਾ ਵੱਡਾ ਨੁਕਸਾਨ ਕਰ ਲਿਆ ਜੀ ਗੁਰਦਾਸਪੁਰ ਜ਼ਿਲ੍ਹੇ ਦਾ ਜੀ, ਸੱਤਰ ਹਜ਼ਾਰ ਹੈਕਟਰ ਰਕਬਾ ਜਿਹੜਾ ਹੜ੍ਹਾਂ ਥੱਲੇ ਮਾਰਿਆ ਗਿਆ, ਤੇ ਉਸ ਰਕਬੇ ਦੇ ਵਿੱਚ ਸ਼ਰਾਬ ਦੀ ਵਿਕਰੀ ਕਿਉਂ ਵੱਧ ਰਹੀ ਆ? ਹੁਣ ਤੁਸੀਂ ਕਹੋਗੇ ਇਹ ਅੱਜ ਦੇ ਪ੍ਰੋਗਰਾਮ ਦੇ ਵਿਸ਼ੇ ਤੋਂ ਬਾਹਰ ਆ। ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਹੀ ਮੰਚ ਇਦਾਂ ਦਾ ਵਾ ਜਿੱਥੇ ਕੋਈ ਦੂਜੀ ਦਿਲ ਦੀ ਗੱਲ ਵੀ ਕਰ ਲਈਦੀ ਆ। ਹੁਣ ਆਪਾਂ ਆ ਜਾਈਏ ਇਸ ਗੱਲ ਤੇ, ਟ੍ਰਿਪਲ ਜ਼ੀਰੋ ਸੀਡਿੰਗ ਤੇ। ਇਹ ਇੱਕ ਇਦਾਂ ਦੀ ਵਿਧੀ ਆ, ਆਪਾਂ ਜਦੋਂ ਸਵੇਰ ਦੇ ਸੱਤ ਵਜੇ ਦੇ ਸਵੇਰੇ ਨਾ ਅਸੀਂ ਡੀਲਰਾਂ ਦੇ ਘਰਾਂ 'ਚ ਫਿਰਨ ਡਏ ਆ ਖਾਦ ਦੇ ਚੱਕਰ 'ਚ, ਸਾਡੇ ਅਮਰੀਕ ਸਿੰਘ ਵੀ ਕੋਸ਼ਿਸ਼ ਕਰ ਰਹੇ ਸੀ ਡਾਕਟਰ, ਉਹਨਾਂ ਨੂੰ ਜਦੋਂ ਗੱਲਬਾਤ ਕਰ ਰਹੇ ਆ, ਬੜੇ ਪਿਆਰ ਨਾਲ ਮਿਲਦੇ, ਚਾਹ ਪਾਣੀ ਆਫਰ ਕਰਦੇ ਆ, ਤੇ ਉਹੀ ਕਹਿੰਦੇ ਆ ਵੀ ਅਸੀਂ ਜਾਣਾ ਤੇ ਕਿੱਥੇ ਜਾਣਾ? ਠੀਕ ਹੈ, ਸਾਡਾ ਇਦਾਂ ਪ੍ਰੋਗਰਾਮ ਆ ਤੇ ਉੱਥੇ ਇੱਕ ਇਦਾਂ ਦੀ ਬਿਜਾਈ ਦੀ ਵਿਧੀ ਆ, ਅਸੀਂ ਪਿਛਲੇ ਸਾਲ ਬਹੁਤ ਸਫਲਤਾਪੂਰਵਕ ਬੀਜੀ ਆ ਤੇ ਬਹੁਤ ਕਮਾਲ ਦੀ ਚੀਜ਼ ਆ। ਜੇ ਇਹ ਜ਼ਾਹਿਰ ਹੈ ਨਵੀਂ ਚੀਜ਼ ਆ, ਹੋਰ ਵੀ ਰਿਫਾਈਨ ਹੋ ਜਾਊਗੀ, ਤੇ ਜੇ ਇਹਦਾ ਪ੍ਰਚਾਰ ਪ੍ਰਸਾਰ ਹੋ ਜੇ ਤੇ ਛੋਟੇ ਕਿਸਾਨਾਂ ਦੀ ਜਾਨ ਕਿੰਨੀ ਸੌਖੀ, ਨਾ ਕੋਈ ਪਰਾਲੀ ਦਾ ਚੱਕਰ, ਨਾ ਕੋਈ ਲੋਹੇ ਦਾ ਚੱਕਰ, ਨਾ ਨਦੀਨ ਨਾਸ਼ਕਾਂ ਦਾ ਚੱਕਰ। ਉਹਨਾਂ ਨੇ ਇੰਨੀ ਉਤਸ਼ਾਹ ਉਤਸੁਕਤਾ ਵਿਖਾਈ ਵੀ ਹਰ ਇੱਕ ਬੰਦੇ ਨੇ, ਜਿਹਦਾ ਖੇਤੀ ਨਾਲ ਵਾਹ ਵਾਸਤਾ ਨਹੀਂ ਹੈਗਾ, ਹਰ ਇੱਕ ਬੰਦੇ ਨੇ ਨਾ ਸਿਰਫ ਵੀਡੀਓ ਦੇਖੀ, ਕਹਿੰਦੇ ਜੀ ਸਾਨੂੰ ਪਾਇਓ ਇਹਦੇ ਬਾਰੇ। ਉੱਥੇ ਬੈਠਾ ਬੈਠਾ ਮੈਂ ਸਾਰਿਆਂ ਨੂੰ ਵੀਡੀਓ ਹੀ ਪਾ ਰਿਹਾ ਇਹਦੀ ਟ੍ਰਿਪਲ ਸੀਡਿੰਗ ਦੀ, ਉਹਨਾਂ ਦੇ ਮੈਸੇਜ ਆਈ ਜਾਂਦੇ ਆ। ਉਹ ਬੰਦੇ ਜਿਨ੍ਹਾਂ ਦਾ ਵਾਹੀ ਖੇਤੀ ਨਾਲ ਕੋਈ ਲੈਣਾ ਦੇਣਾ ਨਹੀਂ, ਜਿਨ੍ਹਾਂ ਨੇ ਤੁਹਾਨੂੰ ਖਾਦ ਦਵਾਈਆਂ ਵੇਚਣੀਆਂ, ਉਹ ਵੀ ਦੁਖੀ ਹੋਏ ਪਏ ਬੈਠੇ ਆ ਵੀ ਕੋਈ ਤੇ ਵਾਤਾਵਰਨ ਪੱਖੀ ਕੁਛ ਤੇ ਹੱਲ ਆਵੇ, ਸਾਡੇ ਸਿਰ ਜਿਹੜਾ ਇਹ ਡਾਇਆ ਦਾ ਬੁਖਾਰ ਚੜਿਆ ਹੋਇਆ ਵਾ ਇਹ ਕਿੱਦਾਂ ਉਤਰੂਗਾ? ਕੋਈ ਬੰਦਾ ਉਹਦੇ ਬਦਲ ਵਰਤ ਕੇ ਰਾਜੀ ਨਹੀਂ ਹੈਗਾ ਤੇ ਆਖਿਰਕਾਰ ਬਦਲ ਵੀ ਨਹੀਂ ਸਾਨੂੰ ਮਿਲਣੇ। ਜਿੱਦਾਂ ਦਾ ਭਾਰਤ ਸਰਕਾਰ ਦੀਆਂ ਖਾਦਾਂ ਬਾਰੇ ਪਾਲਿਸੀਆਂ ਚੱਲ ਰਹੀਆਂ ਵਾ, ਪਤਾ ਨਹੀਂ ਤੁਸੀਂ ਖਬਰਾਂ ਸੁਣਦੇ ਜਾਂ ਨਹੀਂ ਸੁਣਦੇ, ਲੱਖ ਲੱਖ ਰੁਪਏ ਦੇ ਮੋਬਾਈਲ ਤਾਂ ਸਾਰੇ ਫੜੇ ਫਿਰਦੇ ਆ। ਤੇ ਇੱਥੋਂ ਤੱਕ ਕਿ ਆ ਜਿਹੜੀਆਂ ਆਰ ਬੀ ਆਈ ਨੇ ਦੋ ਤਿੰਨ ਗਾਈਡਲਾਈਨਾਂ ਬੈਂਕਾਂ ਦੀਆਂ ਤਬਦੀਲ ਕਰਤੀਆਂ। ਹੁਣ ਸਾਡਾ ਕਿਉਂਕਿ ਵਾਹ ਸੀ, ਸਾਨੂੰ ਲੋਕ ਡੋਨੇਸ਼ਨ ਦੇਣ ਡਏ ਆ ਖਾਤੇ ਦੇ ਰਾਹੀਂ, ਉਹਦੇ 'ਚ ਵੀ ਇੱਕ ਅਜੀਬ ਹੀ ਕਣਚੱਕਰ ਚੱਲ ਰਿਹਾ ਪਿਛਲੇ ਚੌਦਾਂ ਪੰਦਰਾਂ ਦਿਨ ਤੋਂ। ਪਰ ਜੇ ਆਪਾਂ ਇਕੱਲੀ ਖੇਤੀ ਦੀ ਗੱਲ ਕਰੀਏ, ਇਹ ਟ੍ਰਿਪਲ ਸੀਡਿੰਗ ਜਿਹੜੀ ਵਿਧੀ ਹੈ ਇਹਨੂੰ ਤਿੰਨ ਜ਼ੀਰੋਆਂ ਕਿਉਂ ਕਹਿੰਦੇ ਆ? ਜਿੱਦਣ ਹੀ ਤੁਸੀਂ ਕਟਾਈ ਕਰ ਰਹੇ ਜੇ ਫਸਲ ਦੀ, ਉਦਣ ਹੀ ਤੁਹਾਡੀ ਬਿਜਾਈ ਹੋ ਗਈ। ਤੁਹਾਂ ਕੀਤਾ ਕੀ ਫਿਰ?
ਓਨੇ ਹੀ ਖਰਚੇ ਦੇ ਵਿੱਚ ਤੁਸੀਂ ਆਪਣੀ ਬਾਸਮਤੀ ਵੱਢੀ, ਤੁਹਾਡੀ ਕਣਕ ਕੇਰੀ ਗਈ, ਸੁੱਕੀ ਜ਼ਮੀਨ ਦੇ ਵਿੱਚੋਂ ਟਰਾਲੀ ਬਾਹਰ ਨਿਕਲੀ, ਨਾ ਕੋਈ ਕੰਬਾਈਨ ਖੁੱਭੀ, ਨਾ ਕੋਈ ਟਰਾਲੀ ਖੁੱਭੀ, ਬਾਹਰ ਨਿਕਲ ਕੇ ਤੇ ਕਿਸਾਨ ਨੇ ਕੀ ਕੀਤਾ? ਸਿਰਫ ਪਾਣੀ ਲਾਇਆ। ਹਾਂ, ਪਾਣੀ ਜ਼ਰੂਰ ਧਿਆਨ ਨਾਲ ਲਾਉਣਾ ਪਊਗਾ, ਪਾਣੀ ਦਾ ਦੁਹਰਾ ਨਾ ਹੋਵੇ, ਪਾਣੀ ਇੱਕੋ ਵਾਰ ਹੀ ਫਸਲ ਨੂੰ ਜਿੰਨਾ ਕੁ ਚਾਹੀਦਾ ਆ ਜੇ, ਕਿਉਂਕਿ ਉਹਦੇ ਉੱਤੇ ਸੀਡ ਦੇ ਉੱਤੇ ਪਰਾਲੀ ਦੀ ਮਲਚਿੰਗ ਹੋਈ ਪਈ ਆ। ਸੋ ਕਿੰਨੀਆਂ ਚੀਜ਼ਾਂ ਕਰ ਦਿੱਤੀਆਂ ਇੱਕੋ ਵਾਰੀ ਇੱਕੋ ਦਿਨ, ਕੋਈ ਟੈਨਸ਼ਨ ਨਹੀਂ। ਔਰ ਛੋਟੇ ਜ਼ਿਮੀਂਦਾਰ ਲਈ ਇਹ ਤੋਂ ਵਧੀਆ ਚੀਜ਼ ਕੀ ਹੋ ਸਕਦੀ ਹੈ? ਹਾਲਾਂਕਿ ਇਹਦੇ ਵਿੱਚ ਬੜੇ ਸੁਧਾਰਾਂ ਦੀ ਗੁੰਜਾਇਸ਼ ਹੈ, ਉਹ ਤੇ ਸਾਰੀਆਂ ਤਕਨੀਕਾਂ 'ਚ ਹੀ ਹੁੰਦੀ। ਉਹ ਤੇ ਆ ਜਿਹੜਾ ਜਾਨ ਦਾ ਖੌਅ ਸੁਪਰ ਸੀਡਰ ਆਇਆ ਦੋ ਹਜ਼ਾਰ ਵੀਹ ਦਾ, ਇਹਦੇ 'ਚ ਅੱਜ ਦੋ ਹਜ਼ਾਰ ਪੱਚੀ ਆ ਗਏ, ਇਹਦੇ 'ਚ ਵੀ ਸੁਧਾਰ ਹੁੰਦੇ ਹੀ ਤੁਰੇ ਆ ਰਹੇ ਆ, ਪਰ ਅੱਗ ਲਾਉਣ ਦਾ ਮਸਲਾ ਇਹਨੇ ਵੀ ਹੱਲ ਨਹੀਂ ਕੀਤਾ। ਇਹ ਜਿਹੜੀ ਟ੍ਰਿਪਲ ਸੀਡ ਜਿਹੜੀ ਹੈਗੀ ਆ, ਜਦ ਤੱਕ ਅਸੀਂ ਇਹਨੂੰ ਖੁਦ ਇਸਤੇਮਾਲ ਨਹੀਂ ਕਰ ਲਿਆ, ਜਿੱਦਾਂ ਸਰਦਾਰ ਸੁਖਦੇਵ ਸਿੰਘ ਹੋਣਾਂ ਨੇ ਦੱਸਿਆ ਆ, ਇਹਨਾਂ ਦਾ ਧੰਨਵਾਦ ਆ ਵੀ ਇਹ ਇਸ ਚੀਜ਼ ਲਈ ਅੱਗੇ ਆਏ। ਤੇ ਇਹ ਜਿਹੜਾ ਮਾਣ ਸੀਗਾ ਸਾਨੂੰ ਮਿਲਿਆ ਗੁਰਦਾਸਪੁਰ ਨੂੰ, ਸਾਡੇ ਗਰੁੱਪ ਨੂੰ ਮਿਲਿਆ, ਯੰਗ ਇਨੋਵੇਟਿਵ ਫਾਰਮਰ ਗਰੁੱਪ ਨੂੰ, ਵੀ ਇਹਨਾਂ ਨੇ ਇਹਦਾ ਟ੍ਰਾਇਲ ਕੀਤਾ ਆ ਮਸਾਣਾ ਮਸਾਣਾ ਚ, Sahaari ਚ ਤੇ ਬਿਧੀਪੁਰ ਚ। ਔਰ ਕਿੰਨੀਆਂ ਕਿੰਨੀਆਂ ਵੱਡੀਆਂ ਹਸਤੀਆਂ ਆ ਗਈਆਂ ਇਹਨੂੰ ਵੇਖਣ। ਇਸੇ ਵੀ ਸ਼ਾਇਦ ਇਹ ਹੋ ਸਕਦਾ, is it possible? Phoolka ਸਾਹਿਬ ਆਏ, ਸਾਡੇ ਮਾਨਯੋਗ ਵੀਸੀ ਸਾਹਿਬ ਆਏ, ਡਾਕਟਰ ਗੋਸਲ, ਹੋਰ ਜਿਹੜੇ ਚੁੱਪ ਚਪੀਤੇ ਜਿਹੜੇ ਉੱਥੋਂ ਹਾਈਵੇ ਤੋਂ ਬਿਧੀਪੁਰ ਤੋਂ ਵੇਖ ਕੇ, ਉਹਨਾਂ ਦੀ ਤੇ ਗਿਣਤੀ ਕੋਈ ਨਹੀਂ। ਤੇ ਕੁਦਰਤ ਨੇ ਵੀ ਸਾਥ ਦਿੱਤਾ। ਉਹਦਾ ਮਤਲਬ ਇਹੀ ਹੀ ਵੀ ਜਦੋਂ ਤੁਸੀਂ ਸਿੱਧੇ ਰਾਹ ਤੁਰਦੇ ਜੇ, ਕੁਦਰਤ ਤੁਹਾਡੇ ਨਾਲ ਹੋਊਗੀ। ਹੁਣ ਅਸੀਂ ਹੈਗੇ ਗੁਰਦਾਸਪੁਰ ਵਾਲੇ, ਸਾਡਾ ਫਿਊਚਰ ਤੇ ਹੈਗਾ ਵਾ ਬਾਸਮਤੀ, ਗੰਨੇ ਤੇ ਹਾਰਟੀਕਲਚਰ, ਤੇ ਸਾਨੂੰ ਇਹ ਚੀਜ਼ ਚਾਹੀਦੀ ਆ। ਆਪਾਂ ਸਗੋਂ ਇਹਨੂੰ ਵਰਤੀਏ, ਇਹਦੇ ਵਿੱਚ ਜਿਹੜੀ ਕੋਈ ਕਮੀ ਆ ਇਹਨਾਂ ਨੂੰ ਵਿਗਿਆਨੀਆਂ ਨੂੰ ਦੱਸੀਏ ਵੀ ਭਾਈ ਇਹਦੇ ਵਿੱਚ ਇਹਨੂੰ ਥੋੜਾ ਜਿਹਾ ਹੋਰ ਰਿਫਾਈਨ ਕਰੋ, ਬਜਾਏ ਉਹ ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲਾ ਸਿਲਸਿਲਾ ਤੇ ਚੱਲਣਾ ਹੀ ਨਹੀਂ। ਮੇਰੇ ਹਿਸਾਬ ਨਾਲ ਤੇ ਤੁਹਾਨੂੰ ਮੰਤਰੀਆਂ ਦੀਆਂ ਸਿਫਾਰਸ਼ਾਂ ਡਾਇਆ ਖਾਦ ਦੀ ਬੋਰੀ ਲੈਣ ਵਾਸਤੇ ਕਰਾਉਣੀਆਂ ਪੈਣੀਆਂ ਕਰੇ ਪੈ ਰਹੀਆਂ, ਹੁਣੀ ਹੁਣੀ ਚੱਲ ਰਹੀਆਂ। ਜੋ ਵੇਖ ਰਹੇ ਅਸੀਂ ਸਾਰਾ ਵਰਤਾਰਾ, ਉਹ ਅਸੀਂ ਕਿ ਪਹਿਲਾਂ ਕਦੀ ਮਹਿਸੂਸ ਨਹੀਂ ਕੀਤਾ ਵੀ ਇੰਨੇ ਬੁਰੇ ਹਾਲਾਤ ਹੋਣਗੇ, ਆਪਾਂ ਔਨ ਰਿਕਾਰਡ ਔਨ ਡਾਕੂਮੈਂਟ ਇੰਨੇ ਮਾੜੇ ਹੋਵਾਂਗੇ ਆਪਾਂ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ, ਇੱਥੇ ਹੁਣ ਇਹਨਾਂ ਨੇ ਤੁਹਾਨੂੰ ਲਾਈਵ ਡੈਮੋ ਦੇਣਾ, ਮੈਂ ਇੰਨੀ ਤੁਹਾਨੂੰ ਬੇਨਤੀ ਕਰਦਾ ਆ ਵੀ ਇਹਦੇ ਫਾਇਦੇ ਵੇਖੋ ਪਹਿਲਾਂ, ਨੁਕਸਾਨ ਤੇ ਇੱਕ ਵੀ ਨਹੀਂਗਾ। ਆਪਾਂ ਜੇ ਬਾਸਮਤੀ ਲਾ ਲਈ ਸਬਰ ਦੇ ਨਾਲ ਜੁਲਾਈ ਚ, ਪਹਿਲੀ ਗੱਲ ਤਾਂ ਮਈ ਜੂਨ ਉਹ ਜਿਹੜਾ ਸਮਾਂ ਹੈ ਜਦੋਂ ਸਾਡੀ ਜ਼ਮੀਨ ਨੂੰ ਰੈਸਟ ਦੀ ਲੋੜ ਹੈ, ਸਾਡੇ ਬਜ਼ੁਰਗ ਵੀ ਦਿੰਦੇ, ਤੁਸੀਂ ਉਦੋਂ ਵੀ ਵਾਹਣ ਡੋਬਣੇ ਸ਼ੁਰੂ ਕਰਤੇ ਆ, ਤੇ ਹੁਣ ਫਿਰ ਪਾਓ ਜੱਫੀਆਂ ਬੌਣੇ ਵਾਇਰਸ ਨਾਲ। ਉੱਲੀਆਂ ਜਿਹੜੀਆਂ ਵਾ, ਉਹ ਤੇ ਤੁਸੀਂ ਉੱਲੀਆਂ ਨੂੰ ਤੇ ਆਪ ਭੜਕਾਉਂਦੇ ਜੇ, ਉਹਨੂੰ ਫੀਡ ਕਰਦੇ ਜੇ ਆਪਾਂ ਉੱਲੀਆਂ ਨੂੰ, ਕੀੜਿਆਂ ਮਕੌੜਿਆਂ ਨੂੰ, ਜਿਹੜੇ ਸਮੇਂ 'ਚ ਕੁਦਰਤ ਨੇ ਉਹਨਾਂ ਨੂੰ ਮਾਰਨਾ ਸੀ। ਤੇ ਉਹ ਹੁਣ ਇਸੇ ਤਰੀਕੇ ਸੰਭਵ ਆ ਵੀ ਆਪਾਂ ਸਾਰੇ ਵੈਸੇ ਬਾਸਮਤੀ ਲਾਉਂਦੇ ਆ, ਭਾਵੇਂ ਕੋਈ ਆਲੂ ਮਟਰ ਵਾਲਾ ਵੀ ਹੋਵੇ। ਦੇਖੋ ਤੁਸੀਂ ਟੈਂਪਰੇਚਰ ਕਿੱਦਾਂ ਦਾ ਹੈ, ਇਹ ਕਣਕ ਬੀਜਣ ਵਾਲਾ ਟੈਂਪਰੇਚਰ ਨਹੀਂਗਾ। ਵਿਗਿਆਨੀ ਰੌਲਾ ਪਾਉਣ ਡਏ ਆ, ਪਰ ਜਿਨ੍ਹਾਂ ਨੇ ਹੁਣ ਪੰਦਰਾਂ ਅਕਤੂਬਰ ਦੀ ਬੀਜ ਲਈ ਆ, ਉਹਨਾਂ ਨੂੰ ਹੋਰ ਦਸਾਂ ਦਿਨਾਂ ਤੱਕ ਪਤਾ ਲੱਗ ਜਾਣਾ।
ਇਹ ਸਾਨੂੰ ਵੇਖਣਾ ਪਊਗਾ ਵੀ ਤਬਦੀਲੀਆਂ ਆਲੇ ਦੁਆਲੇ ਕੀ ਆ ਰਹੀਆਂ ਵਾ ਤੇ ਕਿਹੜੀ ਚੀਜ਼ ਇਹਦੇ ਵਿੱਚ ਸਾਨੂੰ ਪੱਕੇ ਤੌਰ ਤੇ ਕਾਇਮ ਰੱਖੂਗੀ ਖੇਤੀਬਾੜੀ 'ਚ, ਕਿਹੜੀ ਜਿਹੜੀ ਸਸਤੀ ਤੇ ਸਟੀਕ ਤਕਨੀਕ ਹੋਵੇ। ਉਹਦੇ ਵਿੱਚੋਂ ਇੱਕ ਸਾਨੂੰ ਲੱਗ ਰਿਹਾ ਵੀ ਇਹ ਜਿਹੜੀ ਟ੍ਰਿਪਲ ਸੀਡਿੰਗ ਆ, ਇਹ ਇੱਕ ਜਿਹੜਾ ਛੋਟਾ ਕਿਸਾਨ ਆ, ਜਿਹਦੇ ਕੋਲ ਵਿਚਾਰੇ ਕੋਲ ਕੋਈ ਟਰੈਕਟਰ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਉਹਨੇ ਮੰਨ ਲਓ ਡੀਐਸਆਰ ਕਰ ਲਈ ਇੱਕੋ ਦਿਨ ਪੰਜ ਏਕੜ ਦੀ, ਉਹਨੂੰ ਇੱਕ ਇੱਕ ਦਿਨ ਕਰਕੇ ਵੀ ਪਾਣੀ ਲਾਈ ਜਾਊਗਾ, ਕੋਈ ਸਮੱਸਿਆ ਨਹੀਂ ਆ। ਜਿੱਦਣ ਪਾਣੀ ਲਾਓਗੇ ਉਦਣ ਹੀ ਬਿਜਾਈ ਦੀ ਤਰੀਕ ਗਿਣੀ ਜਾਣੀ ਆ। ਜਿੱਦਾਂ ਸਰਦਾਰ ਸੁਖਦੇਵ ਸਿੰਘ ਹੋਣਾਂ ਨੇ ਦੱਸਿਆ ਵਾ, ਇਹਨਾਂ ਨੇ ਬੀਜ ਇੱਕੀ ਤਰੀਕ ਨੂੰ ਲਈ ਆ, ਜਿੱਦਣ ਇਹਨੂੰ ਪਾਣੀ ਲੱਗੂਗਾ, ਜਿਹੜੀ ਫਸਲ ਨੂੰ ਅੱਗੇ ਜਾ ਕੇ ਉਨੱਤੀ ਤੀਹ ਤਰੀਕ ਨੂੰ ਪਾਣੀ ਲੱਗਣਾ, ਉਦੋਂ ਤੋਂ ਉਹਦੀ ਬਿਜਾਈ ਮੰਨੀ ਜਾਣੀ ਆ। ਤੁਸੀਂ ਇੱਕ ਤੇ ਤੁਹਾਨੂੰ ਉਹ ਪਾਣੀ ਨਾ ਲਾਉਣਾ ਪਿਆ, ਡਾਕਟਰ ਜਸਵੀਰ ਗਿੱਲ ਨੇ ਉਹ ਗੱਲਾਂ ਸਾਰੀਆਂ ਤੁਹਾਨੂੰ ਦੱਸਤੀਆਂ ਕਿ ਇੱਕ ਤੇ ਪਾਣੀ ਨਹੀਂ ਲਾਉਣਾ ਪਿਆ, ਉਹਦੇ ਨਾਲ ਦਾਣਿਆਂ 'ਚ ਨਮੀ ਨਹੀਂ ਆਈ, ਤੁਹਾਡੀ ਖੱਜਲ ਖੁਆਰੀ ਨਹੀਂ ਹੋਈ ਮੰਡੀ 'ਚ, ਟੌਰ ਨਾ ਜਾਓ ਟੌਰ ਨਾ ਆਓ, ਸੁੱਕੀ ਪੈਲੀ ਆ, ਵੱਢੀ ਗਈ, ਦਾਣੇ ਕੇਰੇ ਗਏ। ਔਰ ਇਹਦੇ ਤੋਂ ਵਧੀਆ ਆਰਗੈਨਿਕ ਤਰੀਕਾ ਹੋਰ ਕੀ ਹੋ ਸਕਦਾ? ਤੇ ਬਸ ਉੱਤੇ ਮਲਚਿੰਗ ਹੋ ਗਈ, ਤੁਸੀਂ ਪਾਣੀ ਲਾਇਆ ਤੇ ਚਾਲੀ ਪੰਤਾਲੀ ਦਿਨ ਲਈ ਆਰਾਮ ਨਾਲ ਮਸਤ ਹੋ ਕੇ ਜਿਹੜਾ ਕੰਮ ਕਰਨਾ ਵਾ, ਖਾਓ ਪੀਓ ਤੇ ਸਮੋ। ਪਰ ਮੈਂ ਤਾਂ ਕਹਾਂਗਾ ਵੀ ਨਹੀਂ, ਪੜ੍ਹਨਾ ਸ਼ੁਰੂ ਕਰੋ ਹੁਣ। ਇਹ ਜਿਹੜਾ ਕਣਕ ਬੀਜ ਕੇ ਤੁਹਾਨੂੰ ਤੀਹ ਚਾਲੀ ਦਿਨ ਮਿਲਦੇ ਆ ਨਾ, ਥੋੜਾ ਜਿਹਾ ਇਤਿਹਾਸ ਤੇ ਸ਼ਬਦ ਨਾਲ ਜੁੜੋ। ਬਾਕੀ ਅਸਲੀ ਗੱਲ ਤੁਹਾਨੂੰ ਫੀਲਡ 'ਚ ਪਤਾ ਲੱਗਣੀ ਆ। ਮੇਰੀ ਬੇਨਤੀ ਆ, ਉੱਥੇ ਧਿਆਨ ਨਾਲ ਦੇਖਿਓ ਇਹ ਕਟਾਈ ਕਰਦੇ ਸਮੇਂ ਕਿੱਦਾਂ ਇਹਦੀ ਬਿਜਾਈ ਹੋਣ ਡਈ ਆ ਤੇ ਕਿੱਦਾਂ ਇੱਕੋ ਵੇਲੇ ਇੱਕੋ ਆਪਰੇਸ਼ਨ ਦੇ ਨਾਲ ਤੁਹਾਡੀ ਫਸਲ ਤੁਹਾਡੀ ਟਰਾਲੀ 'ਚ ਆ ਗਈ, ਕਣਕ ਤੁਹਾਡੀ ਬੀਜੀ ਗਈ, ਤੁਸੀਂ ਪੈਲੀ 'ਚੋਂ ਬਾਹਰ ਨਿਕਲੇ ਤੇ ਮੁੜ ਕੇ ਪਾਣੀ ਲਾ ਕੇ ਭੁੱਲ ਗਏ। ਇੱਕ ਸਵਾਲ ਜ਼ਰੂਰੀ ਆਉਂਦਾ ਇੱਥੇ, ਮੈਨੂੰ ਇੱਕ ਵੀਰ ਕਹਿ ਰਿਹਾ ਚੂਹਾ, ਚੂਹਾ ਹਮੇਸ਼ਾ ਸੁੱਕੀ ਪਰਾਲੀ ਨੂੰ ਪੈਂਦਾ, ਇਹਨੂੰ ਤੇ ਪਹਿਲੇ ਦਿਨ ਹੀ ਪਾਣੀ ਲੱਗ ਜਾਣਾ ਨਾ, ਪਾਣੀ ਲੱਗ ਗਿਆ, ਪਰਾਲੀ ਗਿੱਲੀ ਹੋ ਗਈ, ਗਿੱਲੀ ਪਰਾਲੀ ਨਹੀਂ ਅਜੇ ਤੱਕ ਚੂਹੇ ਨੇ ਖਾਧੀ ਕਦੀ, ਉਹ ਸਾਨੂੰ ਸਾਰਿਆਂ ਨੂੰ ਪਤਾ। ਉਹ ਮੁਰਮਰੀ ਜੀ ਤੇ ਸੁੱਕੀ ਪਰਾਲੀ ਨੂੰ ਪੈਂਦਾ, ਉਹ ਉਧਰ ਹੈਪੀ ਸੀਡਰ ਦੇ ਵਿੱਚ ਪੈ ਜਾਊਗਾ ਭਾਵੇਂ ਥੋੜਾ ਬਹੁਤਾ, ਪਰ ਇਹਦੇ ਵਿੱਚ ਬਿਲਕੁਲ ਚੂਹਾ ਨਹੀਂ ਆਉਂਦਾ। ਔਰ ਪਾਣੀ ਲੱਗਦਿਆਂ ਸਾਰੀ ਪਰਾਲੀ ਨੂੰ ਆਂਦੇ ਹੁੰਦੇ ਸੀ ਵੀ ਪਾਣੀ ਲੱਗਦਿਆਂ ਸਾਰੀ ਪਰਾਲੀ ਗਲਣੀ ਸ਼ੁਰੂ, ਉਹਦੀ ਡੀਕੰਪੋਸਟ ਹੋਣੀ ਸ਼ੁਰੂ ਉਹਦੀ। ਔਰ ਇਹਨੇ ਤੁਹਾਨੂੰ ਸੋਕੇ ਤੋਂ ਵੀ ਬਚਾ ਲੈਣਾ ਵਾ, ਜਿਹੜਾ ਮਾਰਚ ਜਿੱਦਾਂ ਹੋਣੀ ਗਰਮੀ ਚੱਲ ਰਹੀ ਆ, ਖੁਦਾ ਨਾ ਖਾਸਤਾ ਕਿਤੇ ਫਰਵਰੀ ਚ ਇਦਾਂ ਆ ਗਈ ਫਿਰ ਕੀ ਬਣੂਗਾ? ਇਹੋ ਹੀ ਚੀਜ਼ ਬਚਾਊਗੀ ਤੁਹਾਨੂੰ ਜਿਹੜੀ ਉਹ ਪਰਾਲੀ ਦੀ ਉੱਤੇ ਮਲਚ ਹੋਈ ਆ। ਫਾਇਦੇ ਬੜੇ ਨੇ ਜਿਹੜੇ ਅਸੀਂ ਮਹਿਸੂਸ ਕੀਤੇ ਆ, ਨਾਲੋਂ ਨਾਲ ਤੁਹਾਨੂੰ ਲਿਖ ਕੇ ਵੀ ਦੱਸਿਆ। ਬਾਕੀ ਇੱਕ ਵਾਰੀ ਲਾਈਵ ਜ਼ਰੂਰ ਵੇਖ ਲਿਓ ਤੇ ਜੇ ਕੋਈ ਮਨ 'ਚ ਸਵਾਲ ਹੋਇਆ, ਜਿੰਨੇ ਕੁ ਤੁਸੀਂ ਆ ਗਏ ਜੇ, ਪਹਿਲੀ ਗੱਲ ਤਾਂ ਇੱਥੇ ਘੱਟੋ ਘੱਟ ਪੰਜ ਸੱਤ ਸੌ ਬੰਦਾ ਹੋਣਾ ਚਾਹੀਦਾ ਹੈ, ਪਰ ਇਹਦਾ ਮਤਲਬ ਕੋਈ ਨਵੇਂ ਪਾਸੇ ਜਾਣ ਦੀ ਸਾਡੀ ਉਤਸੁਕਤਾ ਹੈ ਨਹੀਂ। ਐਨ ਪੀ ਕੇ ਦੇ ਚੱਕਰ 'ਚੋਂ ਆਪਾਂ ਨਿਕਲ ਨਹੀਂ ਰਹੇ ਤੇ ਅਫਸੋਸ ਤੇ ਆ ਵੀ ਐਨ ਪੀ ਕੇ ਵੀ ਨਹੀਂ ਤੁਸੀਂ ਸਮਝ ਰਹੇ। ਉੱਥੇ ਇੱਕ ਬੰਦੇ ਨੂੰ ਜ਼ੀਰੋ ਜ਼ੀਰੋ ਛਿਆਲੀ ਪਰਸੈਂਟ ਦੇਤੀ ਆ ਤੇ ਫਿਰ ਸਵਾਲ ਕਰਕੇ ਪੁੱਛਣ ਡਿਆ ਇਹਦੇ ਨਾਲ ਪੋਟਾਸ਼ ਪਾਉਣੀ ਪਊ। ਤੁਹਾਨੂੰ ਅਜੇ ਤੱਕ ਬੋਰੀ ਤੇ ਲਿਖੀ ਰੇਸ਼ੋ ਨਹੀਂ ਪੜ੍ਹਨੀ ਆਉਣ ਡਈ, ਇਹਦੇ ਵਿੱਚ ਨਾਈਟ੍ਰੋਜਨ ਕਿੰਨੀ ਆ ਤੇ ਫਾਸਫੋਰਸ ਕਿੰਨੀ ਆ ਤੇ ਪੋਟਾਸ਼ ਕਿੰਨੀ ਆ। ਰੱਬ ਰੱਬ ਰਾਖਾ ਪੰਜਾਬ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਟ੍ਰਿਪਲ ਸੀਡਿੰਗ ਸ਼ੁਰੂ, ਨਾਲ ਹੀ ਫਸਲ ਕਟਾਈ ਤੇ ਉਹ ਦਾਣੇ ਕਿਰਦੇ ਵੇਖ ਲਓ ਬਈ।
ਅੱਗੋਂ ਬਲੇਡ ਵੱਢ ਰਿਹਾ ਤੇ ਨਾਲ ਨਾਲ ਉੱਪਰੋਂ ਡਰਿੱਲ ਜਿਹੜੀ ਆ ਉਹ ਦਾਣੇ ਤੇ ਖਾਦ ਕੇਰ ਰਹੀ ਆ। ਸੋ ਸਾਥੀਓ, ਇਹਨੂੰ ਟ੍ਰਿਪਲ ਜ਼ੀਰੋ ਸੀਡਿੰਗ ਤਕਨੀਕ ਕਹਿੰਦੇ ਆ। ਨਾਲ ਹੀ ਫਸਲ ਕਟਾਈ ਆ। ਦੇਖੋ, ਪਰਮਲ ਦੀ ਫਸਲ ਆ, ਉਹ ਡਰਿੱਲ ਲੱਗੀ ਹੋਈ ਆ ਕੰਬਾਈਨ ਦੇ ਉੱਤੇ। ਅਸੀਂ ਪਿੰਡ Sahaari ਚ ਆ, ਸਰਦਾਰ ਸੁਖਦੇਵ ਸਿੰਘ ਮਸਾਣੇ ਉਹਨਾਂ ਦੀ ਕੰਬਾਈਨ ਆ ਔਰ ਉਹਨਾਂ ਨੇ ਪਿਛਲੇ ਸਾਲ ਦੋ ਏਕੜ ਬੀਜੇ ਸੀ, ਜੰਗ ਰੋਟੋ ਫਾਰਮਰ ਗਰੁੱਪ ਦੇ ਮੈਂਬਰ ਨੇ। ਦੋ ਏਕੜ ਕਰਮਜੀਤ ਸਿੰਘ ਵਿਧੀਪੁਰ ਦੇ ਸੀ, ਦੋ ਏਕੜ ਸਾਡਾ ਖਜ਼ਾਨਚੀ ਬਲਵਿੰਦਰ ਸਿੰਘ Sahaari. ਐਤਕਾਂ ਸਰਦਾਰ ਸੁਖਦੇਵ ਸਿੰਘ ਨੇ ਅਠਾਈ ਕਿੱਲੇ ਬੀਜਤੀ ਹੈ ਜੀ। ਆਹ ਸੀਡ ਆ, ਉਹ ਉਹ ਸੀਡ ਏਦਾਂ ਗਿਰ ਰਿਹਾ ਉਹਦੇ ਮਗਰ ਔਰ ਇਸ ਤਰ੍ਹਾਂ ਹੁੰਦੀ ਆ ਮਲਚ, ਐਦਾਂ ਹੁੰਦੀ ਜੇ ਮਲਚ। ਉਹ ਜਿਹੜਾ ਕੰਬਾਈਨ ਦੇ ਮਗਰ ਐਸਐਮਐਸ ਸਿਸਟਮ ਆ, ਉਹ ਐਦਾਂ ਸੀਡ ਦੇ ਉੱਤੇ ਆ ਚਲ ਗਿਆ ਜੀ। ਆ ਲੋ ਜੀ, ਆ ਸੀਡ ਸਾਰਾ ਉਹਨੇ ਕਵਰ ਕਰ ਲਿਆ ਪ੍ਰੋਪਰ ਤਰੀਕੇ ਨਾਲ। ਬਸ ਇਹਨੂੰ ਕੁਝ ਨਹੀਂ ਕਰਨਾ ਜ਼ਿਮੀਦਾਰ ਨੇ, ਹਲਕਾ ਪਾਣੀ ਲਾਉਣਾ ਤੇ ਬਸ ਕੰਮ ਖਤਮ। ਨਾਲ ਹੀ ਕਟਾਈ, ਨਾ ਕੋਈ ਬਿਜਾਈ ਦਾ ਖਰਚਾ, ਨਾ ਵਾਹੁਣਾ ਪਿਆ, ਨਾ ਕੋਈ ਪਰਾਲੀ ਪ੍ਰਬੰਧ ਦਾ ਰੌਲਾ, ਨਾ ਵੱਤਰ ਵਾਸਤੇ ਆਖਰੀ ਪਾਣੀ ਦੇਣ ਦੀ ਲੋੜ। ਆਹ ਦੇਖੋ, ਤਰੇੜਾਂ ਫਟੀਆਂ ਪਈਆਂ, ਕੋਈ ਕੰਬਾਈਨ ਦਾ ਟਾਇਰ ਨਹੀਂ ਇਹਦੇ ਵਿੱਚ ਖੁੱਭ ਰਿਹਾ। ਜਿਹੜੇ ਛੋਟੇ ਜ਼ਿਮੀਦਾਰ ਆ, ਜਿਨ੍ਹਾਂ ਨੇ ਮੰਨ ਲਓ ਬਾਸਮਤੀ ਬੀਜੀ ਹੋਈ ਆ, ਉਹ ਵੀ ਕੱਦੂ ਮੁਕਤ ਤਰੀਕੇ ਨਾਲ ਬੀਜੀ ਹੋਈ ਆ, ਆਪਣੀ ਪੈਲੀ ਨੂੰ ਰੈਸਟ ਵੀ ਦਵਾਤੀ ਮਈ ਤੇ ਜੂਨ ਦੀ, ਨਾ ਕੋਈ ਕੀੜਾ ਮਕੌੜਾ, ਨਾ ਕੋਈ ਉੱਲੀ। ਤੇ ਜਦੋਂ ਫਸਲ ਪੱਕਣ ਤੇ ਆਈ, ਕਿਸੇ ਵਿੰਡੋ ਪੀਰੀਅਡ ਦੀ ਲੋੜ ਨਹੀਂ ਕਿ ਉਹ ਕਹਿੰਦੇ ਜੀ ਫਸਲ ਵੱਢਣ ਤੇ ਕਣਕ ਬੀਜਣ ਦੇ ਵਿੱਚ ਜੀ ਦਿਨ ਬੜੇ ਘਟ ਗਏ ਆ, ਪਰਾਲੀ ਕਿੱਦਾਂ ਪ੍ਰਬੰਧ ਕਰੀਏ। ਐਦਾਂ ਹੁੰਦਾ ਪਰਾਲੀ ਪ੍ਰਬੰਧ। ਇਹ ਅੱਜ ਬੇਸ਼ੱਕ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹਦੀ ਬਿਜਾਈ ਹੋ ਗਈ ਆ, ਪਰ ਇਹਦੀ ਬਿਜਾਈ ਦੀ ਤਰੀਕ ਉਦੋਂ ਮੰਨੀ ਜਾਊ ਜਦੋਂ ਇਹਨੂੰ ਪਾਣੀ ਲੱਗੂਗਾ, ਜਦੋਂ ਇਹਨੂੰ ਪਾਣੀ ਲੱਗੇਗਾ।
ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਧੀਕ ਡਿਪਟੀ ਡਾਇਰੈਕਟਰ ਪ੍ਰਚਾਰ ਪ੍ਰਸਾਰ ਡਾਕਟਰ ਤਰਸੇਮ ਸਿੰਘ ਢਿੱਲੋਂ ਉਹ ਉਚੇਚਾ ਆਏ ਨੇ। ਸੀ ਸੀ ਆਈ ਆਈ ਦੀ ਟੀਮ ਹੈ ਉਹਨਾਂ ਦੇ ਨਾਲ ਜਿਹੜੀ ਇਸ ਪ੍ਰੋਜੈਕਟ ਨੂੰ ਫੰਡਿੰਗ ਕਰ ਰਹੀ ਆ। ਆ ਸਾਰੇ ਜਿਹੜੇ ਕਿਸਾਨ ਆ ਇਲਾਕੇ ਦੇ ਉਹ ਵੇਖਣ ਆਏ ਆ ਤੇ ਜੰਗ ਰੋਡ ਫਾਰਮਰ ਗਰੁੱਪ ਦੇ ਬੰਦੇ ਕੁਲਵਿੰ- ਕੁਲਵਿੰਦਰ ਨੇ ਦੋ ਕਿੱਲੇ ਹੀ ਤੇ ਇੱਧਰ ਸਾਡੇ ਐਸਸੀ ਸਾਹਿਬ ਸਰਦਾਰ ਬਲਦੇਵ ਸਿੰਘ ਬਾਜਵਾ ਦੇ ਕਿੰਨੇ ਕਿੱਲੇ ਜੀ?
ਪੰਜ ਪੰਜੇ ਇਹਦੇ ਕਰਨੇ ਹੁਣ।
ਚਲੋ ਜੀ, ਹੋ ਗਿਆ ਕੰਮ। ਇਹ ਜਿੰਨੇ ਤਜਰਬੇ ਸਾਡੇ ਗਰੁੱਪ ਦੇ ਆ, ਸਾਰਿਆਂ ਵਾਸਤੇ ਐਸਸੀ ਸਾਹਿਬ ਦਾ, ਬਾਜਵਾ ਸਾਹਿਬ ਦੇ ਜਿਹੜੇ ਪੰਜ ਕਿੱਲੇ ਉਹ ਸਾਨੂੰ ਹੀ ਦਿੱਤੇ ਆ, ਪਰ ਡੋਬ ਦਈਏ, ਮਾਰ ਦਈਏ, ਕੋਈ ਚੱਕਰ ਨਹੀਂ। ਉਧਰ ਸਾਡੇ ਕੇਨ ਕਮਿਸ਼ਨਰ ਡਾਕਟਰ ਅਮਰੀਕ ਸਿੰਘ, ਡਾਕਟਰ ਢਿੱਲੋਂ ਦੇ ਨਾਲ ਸਾਰਾ ਆ। ਧਿਆਨ ਨਾਲ ਦੇਖ ਲਓ ਜੀ, ਆਹ ਦੇਖ ਲਓ, ਆ ਮਲਚਿੰਗ ਹੋ ਗਈ ਆ। ਇਹ ਜਿੰਨੀ ਮਲਚਿੰਗ ਹੋਣੀ ਚਾਹੀਦੀ ਆ ਓਨੀ ਹੋ ਰਹੀ ਆ। ਕਹਿਣ ਦਾ ਭਾਵ ਹੈ ਵੀ ਜੇ ਬਹੁਤ ਵੱਡੀ ਫਸਲ ਆ, ਜ਼ਿਆਦਾ ਪਰਾਲੀ ਆ, ਤੇ ਕੰਬਾਈਨ ਵਾਲਾ ਇਹਨੂੰ ਥੋੜਾ ਜਿਹਾ ਉੱਤੇ ਚੁੱਕ ਵੀ ਸਕਦਾ ਤੇ ਲੋੜ ਪੈਣ ਤੇ ਇਹਨੂੰ ਥੱਲੇ ਵੀ ਰੱਖਿਆ ਜਾ ਸਕਦਾ। ਕੁੱਲ ਮਿਲਾ ਕੇ ਮਲਚਿੰਗ ਇਦਾਂ ਦੀ ਹੋਣੀ ਚਾਹੀਦੀ ਆ ਜਿਹਦੇ ਰਾਹੀਂ ਹਵਾ ਤੇ ਰੋਸ਼ਨੀ ਜ਼ਮੀਨ ਤੱਕ ਜਾਂਦੀ ਰਹੇ। ਆ ਦੇਖੋ ਪਰਮਲ ਜੀ, ਕੀ ਬਾਤ ਆ! ਪੂਰੀ ਟੀਮ ਸਾਡੀ। ਡਾਕਟਰ ਤਰਸੇਮ ਸਿੰਘ ਢਿੱਲੋਂ ਨਾਲ ਡਾਕਟਰ ਅਮਰੀਕ ਸਿੰਘ ਤੇ ਡਾਕਟਰ ਬਿਕਰਮ ਜੀਤ ਸਿੰਘ ਗਿੱਲ ਆਏ ਨੇ ਕੇਵੀਕੇ ਅੰਮ੍ਰਿਤਸਰ ਵੱਲੋਂ। ਉਹਨਾਂ ਨਾਲ ਸਾਰੇ ਐਫਐਸਐਸ ਦੀ ਟੀਮ ਹੈ ਸਾਰੀ, ਕੇਵੀਕੇ ਗੁਰਦਾਸਪੁਰ ਦੀ ਸਾਰੀ ਟੀਮ ਨਾਲ ਹੈ। ਸ਼ਾਨਦਾਰ ਤਰੀਕੇ ਨਾਲ ਉਹ ਵਲਦੀ ਵਲਦੀ ਆ ਰਹੀ ਹੈ ਜੀ ਸਾਰੀ। ਦੇਖੋ ਜੀ, ਆ ਸੰਗਤ ਹੋਰ ਖੜੀ ਹੈ ਇੱਥੇ। ਅੱਠਾਂ ਦਸਾਂ ਪਿੰਡਾਂ ਤੋਂ ਵੀਰ ਵੇਖਣ ਆਏ ਆ ਇਸ ਟੈਕਨੋਲੋਜੀ ਟ੍ਰਿਪਲ ਜ਼ੀਰੋ ਸੀਡਿੰਗ ਤਕਨੀਕ। ਇੱਕੋ ਵੇਲੇ ਹੀ ਫਸਲ ਕਟਾਈ, ਬਿਜਾਈ, ਸਭ ਕੁਝ ਹੋ ਗਿਆ। ਸਿਰਫ ਡਾਇਆ ਪਾਈ ਤੇ ਸੋਧਿਆ ਹੋਇਆ ਸੀਡ ਪਾਇਆ। ਬਹੁਤ ਸਾਰੇ ਮੇਰੇ ਵੀਰ ਆ ਜਿਹਨੂੰ ਇਹਨੂੰ ਤੁਸੀਂ ਆਰਗੈਨਿਕ ਰੱਖਣਾ ਚਾਹੁੰਦੇ ਤੇ ਤੁਸੀਂ ਇਹਦੇ ਵਿੱਚ ਦੋ ਕਿਲੋ ਕਾਲੀ ਚੱਕਰਾਂ ਦਾ ਛੱਟਾ ਤੇ ਜਿਹੜਾ ਅਹ, ਕਣਕ ਦਾ ਸੀਡ ਆ ਉਹਨੂੰ ਤੁਸੀਂ ਟ੍ਰਾਈਕੋਡਰਮਾ ਐਗਨੋਰ ਨਾਲ ਸੋਧ ਲਓ ਤੇ ਉਹਦਾ ਵੀ ਕਿਲੋ ਕੁ ਦਾ ਛੱਟਾ ਦੇ ਦਿਓ ਤੇ ਤੁਹਾਡਾ ਉੱਲੀਆਂ ਤੋਂ, ਕੀਟ ਪਤੰਗੇ ਤੋਂ, ਸਿਉਂਕ ਤੋਂ, ਸੁੰਡੀਆਂ ਤੋਂ ਵੀ ਛੁਟਕਾਰਾ ਤੇ ਤੁਹਾਡੀ ਕਣਕ ਵੀ ਆਰਗੈਨਿਕ। ਤੇ ਜਦੋਂ ਪਹਿਲਾ ਪਾਣੀ ਲੱਗ ਗਿਆ ਇਹਨੂੰ ਤੇ ਉਸ ਤੋਂ ਬਾਅਦ ਕਿਤੇ ਜਾ ਕੇ ਚਾਲੀ ਪੰਤਾਲੀ ਦਿਨ ਬਾਅਦ ਪਾਣੀ ਲੱਗਣਾ ਤੇ ਪਾਣੀ ਲੱਗਣ ਨਾਲ ਪਰਾਲੀ ਜਿਹੜੀ ਆ ਉਹ ਗਿੱਲੀ ਹੋ ਜਾਂਦੀ ਆ ਤੇ ਗਿੱਲੀ ਪਰਾਲੀ ਤੇ ਫਿਰ ਚੂਹਾ ਨਹੀਂ ਆਉਂਦਾ। ਧੰਨਵਾਦ।
ਇੱਕ ਗੇੜਾ ਸਰਫੇਸ ਸੀਡਿੰਗ ਦਾ ਲਾਤਾ ਤੇ ਆਹ ਦੇਖੋ ਕੰਬਾਈਨ ਤੇ ਲੱਗੀ ਹੋਈ ਡਰਿਲ ਦੇ ਵਿੱਚ ਆ ਆ ਆ ਸੀਡ ਆ ਸੋਧਿਆ ਹੋਇਆ, ਇਧਰਲੇ ਪਾਸੇ ਨਾਲ ਡਾਇਆ ਹੈ। ਬਹੁਤ ਸ਼ਾਨਦਾਰ ਤਰੀਕੇ ਨਾਲ ਗੇੜਾ ਲਾ ਕੇ ਆਈ ਆ ਕੰਬਾਈਨ। ਟ੍ਰਿਪਲ ਜ਼ੀਰੋ ਸੀਡਿੰਗ ਦਾ ਪ੍ਰਦਰਸ਼ਨ ਇਹ Sahaari ਪਿੰਡ ਦੇ ਖੇਤਾਂ 'ਚ ਸਰਦਾਰ ਸੁਖਦੇਵ ਸਿੰਘ ਮਸਾਣੇ ਵਾਲੇ ਦੀ ਕੰਬਾਈਨ। ਤੇ ਅੱਜ ਯੂਨੀਵਰਸਿਟੀ ਟੀਮ ਆਈ ਆ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਕੇਵੀਕੇ ਦੇ ਸਾਰੇ ਜਿਹੜੇ ਸਾਇੰਟਿਸਟ ਆ ਇੱਥੇ ਆ ਗਏ। ਇਹ ਸਾਡਾ ਵੀਰ ਹੈ ਰਾਜਕੁਮਾਰ, ਜੋ ਸਰਦਾਰ ਸੁਖਦੇਵ ਸਿੰਘ ਮਸਾਣਿਆਂ ਦੀ ਜਿਹੜੀ ਆ ਟ੍ਰਿਪਲ ਸੀਡਿੰਗ ਤਕਨੀਕ ਹੈ ਵਾਲੀ ਕੰਬਾਈਨ ਆ। ਆ ਤੁਸੀਂ ਦੇਖ ਰਹੇ ਜੇ ਕਣਕ ਤੇ ਸੀਡ ਅੱਗੇ ਤੇ ਉਧਰ ਗੇੜਾ ਇੱਕ ਲਾਤਾ, ਇਹ ਚਲਾਉਂਦਾ ਹੈ। ਕਿੰਨੇ ਕਿੱਲੇ ਕਰਤੇ ਆ ਸੀਜ਼ਨ ਝੋਨੇ ਦੇ? ਜਿੱਦਾਂ ਅੱਜ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਆ, ਹੁਣ ਤੱਕ ਕਿੰਨੇ ਕਿੱਲੇ ਕਰਤੇ ਆ?
ਚਾਲੀ ਪੰਜਾਹ ਹੋ ਗਏ ਨੇ।
ਤੇ ਕੁੱਲ ਕਿੰਨਾ ਕਿੰਨਾ ਸੌ ਕਰ ਜੋਗੇ ਇਸ ਸੀਜ਼ਨ 'ਚ?
ਸ਼ਾਇਦ ਕਰੀ ਗਈ।
ਤੇ ਇਹਨੂੰ ਚਲਾਉਣ ਲੱਗਿਆਂ ਕੋਈ ਰੁਕਾਵਟ, ਕਿਸੇ ਤਰ੍ਹਾਂ ਦੀ ਦਿੱਕਤ ਆ? ਤੇ ਹੁਣ ਖੜੀ ਫਸਲ ਹੈ, ਡਿੱਗੀ ਚ ਆਉਂਦੀ ਆ?
ਨਹੀਂ ਨਹੀਂ, ਕੋਈ ਨਹੀਂ, ਡਿੱਗੀ ਚ ਵੀ ਨਹੀਂ ਕੋਈ ਆਉਂਦਾ।
ਤੇ ਦਾਣੇ ਖਾਦ ਐ ਪ੍ਰੋਪਰ ਪੈਂਦੀ ਆ?
ਹਾਂਜੀ
ਜਿੰਨਿਆਂ ਦੇ ਵੀ ਕੀਤੀ ਕਿਸਾਨ ਸੰਤੁਸ਼ਟ ਨੇ?
ਹਾਂਜੀ।
ਤੇ ਐਜ਼ ਏ ਡਰਾਈਵਰ ਤੁਸੀਂ ਜਿਹੜਾ ਇਹ ਬਿਲਕੁਲ ਨਵੀਂ ਤਕਨੀਕ ਆ, ਇਹ ਤੁਹਾਨੂੰ ਕਿੱਦਾਂ ਲੱਗਦਾ ਵੀ ਯਾਰ ਵੀ ਨਾਲ ਹੀ ਕਟਾਈ ਤੇ ਨਾਲ ਹੀ ਬਿਜਾਈ ਹੈ, ਛੋਟੇ ਕਿਸਾਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਵਧੀਆ, ਠੀਕ ਜੀ। ਹਾਂਜੀ ਹਾਂਜੀ। ਹਾਂਜੀ, ਵਧੀਆ ਜੀ।
ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ। ਕੋਈ ਇਹਦਾ ਕੰਬਾਈਨ ਤੇ ਲੋਡ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ?
ਕੋਈ ਲੋਡ ਨਹੀਂ ਆਉਂਦਾ।
ਕੁਝ ਨਹੀਂ, ਜਿੱਦਾਂ ਆਮ ਕਟਾਈ ਕਰੀਦੀ।
ਹਾਂਜੀ। ਹਾਂਜੀ, ਥੋੜਾ ਕੁ ਫਰਕ ਪੈਂਦਾ ਮਾੜਾ ਜਿਹਾ ਲੋਡ ਦਾ।
ਤੇ ਇਹਦਾ ਕਟਾਈ ਅੱਛਾ, ਤੇ ਕਟਾਈ ਦਾ ਖਰਚਾ ਜਿਹੜਾ ਵਾ ਉਹ ਥੋੜਾ ਜਿਹਾ ਦੂਜੀ ਆਮ ਨਾਲੋਂ ਵੱਧ ਆ ਨਾ, ਕਿਉਂਕਿ ਪਿੱਛੇ ਐਸਐਮਐਸ ਵੀ ਚੱਲਦਾ ਨਾ।
ਹਾਂਜੀ ਹਾਂਜੀ। ਹਾਂਜੀ, ਐਸ ਐਮ ਐਸ ਚੱਲਣ ਡਿਆ ਨਾ, ਤਿੰਨ ਚੀਜ਼ਾਂ ਚੱਲਣ ਡੀਆਂ।
ਓਕੇ, ਧੰਨਵਾਦ ਵੀਰ।